हां जी किसान भाइयो स्वागत है ਤੁਹਾਡਾ ਆਪਣੇ YouTube ਚੈਨਲ ਪਾਵਾ ਡੇਰੀ ਫਾਰਮ ਦੇ ਉੱਤੇ ਜੀ ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਬਣ ਵੈੜ ਸੇਲ ਲਈ ਲੈ ਕੇ ਆਏ ਆਂਗੇ ਥੋੜੇ ਦਿਨਾਂ ਦੀ ਹਜੇ ਕੱਚੀ ਆ ਤੇ ਐਰ ਸ਼ੈਰ ਬਈ ਬਰੀਡ ਆਗੇ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ ਆਪਣੀ ਪਸ਼ੂਆਂ ਚੋਂ ਮੰਨ ਕੇ ਚਲੋ ਬਾਈ ਇਹ ਵੈੜ ਸੇਲ ਕਰ ਰਿਹਾ ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ ਹਾਂਜੀ ਬਾਈ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਹੋਠੀਕੋ ਬਾਈ ਵਧਾਈ ਬਧਾ ਨਾਮ ਤੇ ਆਪਣਾ ਐਡਰੈਸ ਬੋਲ ਦੋ ਜਿਹੜਾ ਬਰਨਾਲੇ ਹਮ ਨਾਮ ਜੀ ਨਾਵ ਚਿੱਤਰ ਸਿੰਘ ਤਹਿਸੀਲ ਤਪਾਪਾ ਜੰਦੀਆ ਨੇੜੇ ਪਿੰਡ ਆਪਾਂ ਨੂੰ ਕਿਹੜਾ ਰਹਿੰਦਾ ਹੈ ਖਡੌੜ ਸ਼ਹਿਣਾ ਠੀਕ ਆ ਪਿੰਡ ਆਪਣਾ ਆ ਗਿਆ ਬਧਾਤਰੀ ਮੋਬਾਈਲ ਨੰਬਰ ਬੋਲਦੇ 9518 ਹੂੰ 3363 ਇਹ ਬਾਈ ਦਾ ਬਈ ਕੰਟੈਕਟ ਨੰਬਰ ਬਾਕੀ ਸਕਰੀਨ ਤੇ ਚੱਲ ਰਿਹਾ ਨੋਟ ਕਰ ਲੋ ਬਈ ਜਿਹੜੀ ਇਹ ਬੈਡ ਦੇਖ ਰਹੇ ਆ ਆਪਣੇ ਘਰ ਦੀ ਹੋਈ ਆ ਹਾਂਜੀ ਹਾਂਜੀ ਘਰ ਦੀ ਕਿਹੜਾ ਸ਼ੂਆ ਸ਼ੂਂਦੀ ਆ ਦੂਜਾ ਸ਼ੂਆ ਸ਼ੂਂਦੀ ਆ ਕਿੰਨੇ ਦਿਨ ਬਾਕੀ ਆ ਬਾਈ 15 ਦਿਨ ਰਹਿੰਦੇ 15 ਦਿਨ ਕੀ ਰਿਕਾਰਡ ਰਿਹਾ ਬਾਈ ਇਹਦਾ ਤਾਜੀ ਦਾ 18 20 ਕਿਲੋ ਦਾ ਐਦ ਕੀ ਫਿਰ ਕਿੰਨੀ ਕਮੀਦ ਕਰਦੇ ਇੱਕੀ ਬਾਈਕ ਦੀ ਮਾੜ ਠੀਕ ਆ ਬਾਈ ਥਣਲੇ ਵੇਦੀ ਬਾਈ ਸਾਫ ਸੁਥਰੀ ਹੈ ਚਵਾਈ ਚੋਈ ਕਿਵੇਂ ਲੱਗੀ ਸੀ ਬਾਈ ਚਵਾਈ ਓਕੇ ਜੀ ਠੀਕ ਹੈ ਚਵਾਈ ਬਾਈ ਕਹਿੰਦੇ ਇੱਕ ਨੰਬਰ ਆ ਬਾਕੀ ਬਾਈ ਥਾਣ ਬਹੁਤ ਚੰਗਾ ਲੱਗਿਆ ਵਾ ਗਲਾਬੀ ਥਾਣਾ ਪੂਰੀ ਵਿਥੀ ਤੇ ਜਿਹਨੂੰ ਆਪਾਂ ਕਹიდੀਏ ਥਾਣ ਲੱਗਿਆ ਵਾ ਕੱਲਾ ਕੱਲਾ ਨਖੜਮਾ ਥਾਣਾਗਾ ਤੇ ਲੇਵਾ ਕਿੰਨਾ ਸੁਣਾ ਤਿਆਰ ਕਰਦੀ ਹੈ ਲੇਵਾ ਬਹੁਤ ਸੁਣਨ ਤਿਆਰ ਕਰਦੀ ਹੈ ਠੀਕ ਆ ਖੋਲ ਦੋ ਬਈ ਮੜੀ ਜੀ ਤੋੜ ਦੋ ਕੋਲ ਕੇ 에ਅਰ ਸੈਰ ਬਈ ਬਰੀਡ ਆ ਗਈ ਮਿਲਦੀ ਬਹੁਤ ਘੱਟ ਆ ਮੰਗ ਬਹੁਤ ਜ਼ਿਆਦਾ ਆ ਗਈ ਜਿਹਨੂੰ ਆਪਾਂ ਕਹიდੀਏ ਸੀਮਿੰਟ ਬਾਰੇ ਤਾਂ ਨਹੀਂ ਪਤਾ ਜਿਹੜਾ ਇਹ ਤਰਾ ਹੈ ਨਹੀਂ ਸੀਮਿੰਟ ਸਰਕਾਰੀ ਹੈ ਜੀ ਠੀਕ ਆ ਸਰਕਾਰ ਵੀ ਬਾਈ ਕਹਿੰਦੇ ਸੀਮਣ ਲੱਗਿਆ ਵਗਾ ਸੀਮਣ ਬਾਰੇ ਪਤਾ ਨਹੀਂ ਕਾ ਬਾਕੀ ਵੱਡੀ-ਬੁੱਡੀ ਫੁੱਲ ਆਂਦੀ ਹੈ ਬੇਲ ਚੈੱਕ ਕਰ ਸਕਦੇ ਲੰਮੀ ਫੁੱਲ ਆ ਬਾਈ ਤੋਰਾ ਤਰਾ ਇੱਕ ਨੰਬਰ ਬਾਕੀ ਠੰਡੀ ਸੀ ਲਾ ਬਾਈ ਭਾਈ ਦੀ ਨਠ ਦੀ ਨਾ ਨਾ ਠੀਕ ਆ ਬਾਕੀ ਚਵਾਈ ਬਾਈ ਕਹਿੰਦੇ ਇੱਕ ਨੰਬਰ ਸੀ ਬਾਈ ਤੇ ਥਣਾ ਦੀ ਕੁਆਲਿਟੀ ਹੈ ਜਿਹੜੀ ਬਹੁਤ ਚੰਗਾ ਸਹਜ ਆਗਾ ਜਿਹੜਾ ਥਣਾ ਦਾਗਾ ਭਾਵੇਂ ਹੱਥੀ ਚੋਲੇ ਭਾਵੇਂ ਮਸ਼ੀਨ ਤੇ ਚੋਲੇ ਉਹ ਛੋਡੀ ਸੀ ਆਗੀ ਚੌੜੀ-ਚੂੜੀ ਚ ਗੱਲ ਕਰੀਏ ਫੁੱਲ ਆ ਫੁੱਲ ਬਰੀਡ ਆਗੀ ਐਰ ਸੈਰ ਬਰੀਡਾਂ ਮਿਲਦੀ ਬਹੁਤ ਘੱਟ ਫੈਟ ਬਾਈ ਕਿਵੇਂ ਆਉਂਦੀ ਸੀ ਦੀ ਫੈਟ 6 ਆਉਂਦੀ ਆ ਠੀਕ ਆ ਫੈਟ ਬਾਈ ਕਹਿੰਦੇ ਬਾਈ ਚੰਗੀ ਆਉਂਦੀ ਸੀ ਤੇ ਮੁੱਲ ਇਹਦਾ ਬਾਈ ਫਰਕੀਰ ਹੋਵੇ ਮੁੱਲ ਫੋਨ ਤੇ ਕਰਦਾ ਮੁੱਲ ਜਾਇਜ਼ ਹੀ ਹਾਂਜੀ ਠੀਕ ਆ ਮੁੱਲ ਬਾਈ ਕਹਿੰਦਾ ਬਾਈ ਕਰਾਂਗੇ ਫੋਨ ਤੇ ਤੇ ਮੁੱਲ ਜਿਹੜਾ ਹੋਊਗਾ ਜਮਾਂ ਜਾਇਜ਼ ਹੋਊਗਾ ਫੇਸ ਬਾਈ ਆਪਾਂ ਇਧਰੋਂ ਚੈੱਕ ਕਰਵਾ ਲੈਣਾ ਫੇਸ ਵੀਡੀਓ ਚੈੱਕ ਕਰ ਸਕਦੇਮ ਬੜੀ ਚੰਗੀ ਚੰਗੀ ਹੈਗੀ ਤੇ ਜੇ ਗੱਲ ਕਰੀਏ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ ਆਪਣੀ ਵਸੂਹ ਚ ਬਾਈ ਨੇ ਵੜ ਸੇਲ ਕੀਤੀ ਹੈਗੀ ਹਵਾਨਾ ਬਾਈ ਦੋਮਾ ਪਾਸਿਆਂ ਨੂੰ ਤਿਆਰ ਕਰੂਗੇ ਅਜੇ ਕਿੰਨੇ ਦਿਨਾਂ ਦੀ ਕੱਚੀ ਦੱਸਦੇ ਸੀ ਬਾਈ 15 15 ਦਿਨਾਂ ਦੀ ਕੱਚੀ ਆ ਉਸ ਹਾਵਨਾਂ ਦਾ ਅੰਦਾਜ਼ਾ ਲਾ ਲਿਓ ਬਾਲਟਲਾਂ ਚੈੱਕ ਕਰਵਾ ਨਾ ਫੁੱਲ ਪਈਆਂ ਜੇ ਕੋਈ ਮੰਨ ਕੇ ਚਲੋ ਸਾਂਭਣ ਵਾਲਾ ਵੀਰ ਵੀ ਲੈ ਕੇ ਜਾਊ ਤਾਂ ਵਧੀਆ ਤਿਆਰ ਹੋ ਜਾਣਾ ਬਾਈ ਹਾਂਜੀ ਹਾਂਜੀ ਬਹੁਤ ਤਿਆਰ ਹੋ ਜਾਣਾ ਹੂੰ ਸਹੀ ਗੱਲ ਆ ਬਾਈ ਤਿੰਨਾਂ ਕਿਸੀਗਾ ਬਾਈ ਕੋਲੇ ਬਾਈ ਇੱਕ ਸੋ ਆਪਾ ਦਿਖਾ ਦਿੱਤਾ ਜੀ ਕਿਸੇ ਵੀ ਵੀਰ ਨੂੰ ਪਸੰਦ ਆਉਂਦਾ ਬਾਈ ਨਾ ਕੰਡੈਕਟ ਕਰਕੇ ਖਰੀਦ ਸਕਦੇ ਆ ਵੀਡੀਓ ਨੂੰ ਵੇਖਣ ਲਈ ਧੰਨਵਾਦ